ਸਰਦਾਰ ਸੁੱਖਜਿੰਦਰ ਸਿੰਘ ਜੀ ਰੰਧਾਵਾ।
ਸਤਿਕਾਰਯੋਗ ਸਾਡੇ ਪੰਜਾਬ ਦੇ ਪ੍ਰਧਾਨ Raja Warring ਜੀ, MP ਸਰਦਾਰ ਔਜਲਾ ਸਾਹਿਬ, ਡੈਨੀ ਜੀ ਤੇ ਸਭ ਤੋਂ ਸਤਿਕਾਰਯੋਗ ਮੇਰੇ ਭਰਾ, ਵੱਡੇ ਵੀਰ ਸਰਦਾਰ ਸੁਖਵਿੰਦਰ ਸਿੰਘ ਕੱਥੂ ਨੰਗਲ ਸਾਹਿਬ, ਪਾੜਾ ਸਾਹਿਬ, ਅਜਨਾਲਾ ਸਾਹਿਬ, ਪ੍ਰਧਾਨ ਜੀ ਪੱਪੂ ਜੀ, ਗਿੱਲ ਸਾਹਿਬ, ਭਲਾਈਪੁਰ ਸਾਹਿਬ, ਦੱਤੀ ਜੀ ਤੇ ਮੇਰਾ ਛੋਟਾ ਵੀਰ ਭਗਵੰਤਪਾਲ ਸਿੰਘ ਸੱਚਰ। ਪ੍ਰਧਾਨ ਜੀ, ਇਹ ਇਲਾਕੇ ਨੂੰ ਜੇ ਮਾਰਿਆ ਤੇ ਕਾਂਗਰਸ ਨੇ ਮਾਰਿਆ, ਇੱਥੋਂ ਦੇ ਕਾਂਗਰਸੀ ਵਰਕਰਾਂ ਨੇ ਨਹੀਂ ਮਾਰਿਆ। ਜੇ ਇੱਥੇ ਕਾਂਗਰਸ ਕਮਜ਼ੋਰ ਹੋਈ ਆ ਤੇ ਉਹ ਕਾਂਗਰਸ ਦੇ ਲੀਡਰਾਂ ਨੇ ਮਜੀਠੇ ਦੇ ਵਿੱਚ ਕਮਜ਼ੋਰ ਕੀਤੀ ਆ। ਕੱਥੂ ਨੰਗਲ ਸਾਹਿਬ ਬੈਠੇ ਨੇ, ਜੇ ਕਾਂਗਰਸ ਖੜੀ ਕੀਤੀ ਸੀ ਤੇ ਸਰਦਾਰ ਕੱਥੂ ਨੰਗਲ ਸਾਹਿਬ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਨੇ ਇੱਥੇ ਕਾਂਗਰਸ ਖੜੀ ਕੀਤੀ ਸੀ। ਇਹ ਮੈਂ ਇਸ ਕਰਕੇ ਗੱਲਾਂ ਕਹੀਆਂ ਕਿ ਅੱਜ ਤੁਸੀਂ ਹਮੇਸ਼ਾ ਹੀ ਆਉਂਦੇ ਹੋ, ਪਰ ਤੁਹਾਡੀ ਬਾਂਹ ਨਹੀਂ ਫੜੀ ਜਾਂਦੀ। ਖੁੱਲ੍ਹ ਕੇ ਮਜੀਠੀਏ ਦੇ ਅਗੇਂਸਟ ਬੋਲਣ ਨੂੰ ਕੋਈ ਤਿਆਰ ਨਹੀਂ। ਜਿੰਨਾ ਚਿਰ ਮਜੀਠੀਏ ਦੀ ਧੌਣ ਤੇ ਗੋਡਾ ਕਾਂਗਰਸੀਓ ਨਹੀਂ ਰੱਖੋਗੇ, ਮਜੀਠੇ ਦੇ ਵਿੱਚ ਕਾਂਗਰਸ ਖੜੀ ਨਹੀਂ ਹੋਏਗੀ।
ਬੋਲੇ ਸੋ ਨਿਹਾਲ।
ਯਾਰ ਸੱਚਰ, ਤੂੰ ਬੜਾ ਕਿਸਮਤ ਵਾਲਾ। ਅਸੀਂ 2003 ਚ ਅਮਰਿੰਦਰ ਸਿੰਘ ਦੇ ਅਗੇਂਸਟ ਲੜਾਈ ਸ਼ੁਰੂ ਕਰ ਦਿੱਤੀ। ਆ ਕੱਥੂ ਨੰਗਲ ਸਾਹਿਬ ਬੈਠੇ ਨੇ, ਮੈਂ ਇਹਨਾਂ ਦੇ ਕੋਲ ਗਿਆ, ਮੈਨੂੰ ਕਹਿੰਦੇ ਮੇਰੀ ਜਦ ਉਹਨਾਂ ਨੇ ਟਿਕਟ ਦਿੱਤੀ ਆ ਤੇ ਮੈਨੂੰ MLA ਬਣਾਇਆ, ਤੇ ਮੈਂ ਕਿਹਾ ਤੁਸੀਂ ਸਾਡੇ ਵਿੱਚ ਸਭ ਤੋਂ ਵੱਡੇ ਰੰਧਾਵੇ ਜੇ, ਹੁਣ ਰੰਧਾਵੇ ਦੀ ਮਦਦ ਕਰਨੀ ਆ, ਰੰਧਾਵੇ ਨਾਲ ਖਲੋਣਾ। ਮੈਂ ਮਰਦ ਦੀ ਗੱਲ ਤੁਹਾਨੂੰ ਦੱਸਣ ਲੱਗਾ ਕਿ ਤੁਸੀਂ ਅਮਰਿੰਦਰ ਸਿੰਘ ਟਿਕਟ ਦੇਣ ਵਾਲੇ ਨਾਲ ਖੜਾ। ਕਹਿੰਦੇ ਮੈਂ ਆਪਣੀ ਬਰਾਦਰੀ ਦੇ ਨਾਲ ਖੜਾ, ਮੈਂ ਆਪਣੇ ਰੰਧਾਵੇ ਭਰਾ ਦੇ ਨਾਲ ਖੜਾ, ਮੈਂ ਅਮਰਿੰਦਰ ਸਿੰਘ ਦੇ ਨਾਲ ਨਹੀਂ ਖੜਾ। ਕਹਿੰਦੇ ਅੱਜ ਤੋਂ ਬਾਅਦ ਤੈਨੂੰ ਮੈਂ ਸਟਾਂਪ ਦੇ ਦਿੱਤਾ, ਜਿੱਥੇ ਮਰਜ਼ੀ ਮੇਰਾ ਦੇ ਦੀਂ, ਮੈਂ ਤੇਰਾ। ਤੇ ਇਸੇ ਤਰ੍ਹਾਂ ਅੱਜ ਸਟਾਂਪ ਤੈਨੂੰ ਦਿੱਤਾ ਸਰਦਾਰ ਕੱਥੂ ਨੰਗਲ ਸਾਹਿਬ ਨੇ।
ਸਤਿ ਸ੍ਰੀ ਅਕਾਲ।
ਕੱਥੂ ਨੰਗਲ ਸਾਹਿਬ ਵਰਗੇ ਬਹੁਤ ਘੱਟ ਲੀਡਰ ਪੈਦਾ ਹੁੰਦੇ ਨੇ। ਮੈਂ ਬਹੁਤ ਦੇਰ ਤੋਂ ਵੱਡੇ ਰੰਧਾਵਾ ਸਾਹਿਬ ਦੇ ਟਾਈਮ ਤੋਂ, ਭਾਵੇਂ ਉਦੋਂ ਅਕਾਲੀ ਦਲ ਚ ਹੁੰਦੇ ਸੀ, ਸਰਦਾਰ ਪ੍ਰਕਾਸ਼ ਸਿੰਘ ਮਜੀਠੇ ਨਾਲ ਹੁੰਦੇ ਸੀ, ਤੇ ਵੱਡੇ ਰੰਧਾਵਾ ਸਾਹਿਬ ਨਾਲ ਸਭ ਤੋਂ ਵੱਧ ਜੇ ਕਿਸੇ ਦਾ ਪਿਆਰ ਸੀ ਤੇ ਉਹ ਕੱਥੂ ਨੰਗਲ ਸਾਹਿਬ ਦਾ ਪਿਆਰ ਸੀ। ਉਹ ਇਸ ਕਰਕੇ ਸੀ ਕਿ ਸਰਦਾਰ ਸੁਖਵਿੰਦਰ ਸਿੰਘ ਜ਼ਬਾਨ ਦਾ ਪੱਕਾ ਸੀ। ਯਾਰ, ਅੱਜ ਤੇ ਲੀਡਰਾਂ ਦੀ ਜ਼ਬਾਨ ਦਾ ਹੀ ਨਹੀਂ ਪਤਾ ਲੱਗਦਾ ਕਿ ਕਿਹੜੇ ਵੇਲੇ ਮੁੱਕਰ ਜਾਂਦੇ ਆ। ਪ੍ਰਧਾਨ ਜੀ, ਇਹ ਜਨਾਬ, ਇੱਥੇ ਹੁਣ ਲੜਾਈ ਲੜੀ ਆ ਦੋਨਾਂ ਨੇ, ਪਿਓ ਪੁੱਤ ਨੇ। ਮਜੀਠੇ ਦੀ ਲੜਾਈ ਲੜ ਰਹੇ ਨੇ ਦੋਵੇਂ ਪਿਓ ਪੁੱਤ, ਕੱਥੂ ਨੰਗਲ ਸਾਹਿਬ ਤੇ ਸੱਚਰ। ਤੇ ਜੇ ਕੋਈ ਹੁਣ ਤੀਜਾ ਆਇਆ ਤੇ ਕਾਂਗਰਸ ਦਾ ਭੱਠਾ ਨਾ ਬਹਿ ਜਾ। ਹੁਣ ਸਾਡਾ ਲੀਡਰ ਇੱਥੇ ਇਹੀ ਸੱਚਰ ਹੀ ਆ।
ਬੋਲੇ ਸੋ ਨਿਹਾਲ।
ਅਸੀਂ ਜਦੋਂ ਟਾਈਮ ਆਉਂਦਾ ਨਾ, ਉਦੋਂ ਕਹਿੰਦੇ ਆ, ਉਸ ਪਾਰਟੀ ਚੋਂ ਲੈ ਆਓ, ਉਸ ਪਾਰਟੀ ਚੋਂ ਲੈ ਆਓ। ਕੋਈ ਪਾਰਟੀ ਨਹੀਂ, ਜਿਹੜਾ ਅੱਜ ਕਾਂਗਰਸ ਦੇ ਨਾਲ ਖੜਾ ਉਹੋ ਹੀ ਪਾਰਟੀ ਆ, ਉਹੋ ਹੀ ਕਾਂਗਰਸ ਆ।
ਬੋਲੇ ਸੋ ਨਿਹਾਲ।
ਯਾਰ, ਮੈਨੂੰ ਇੱਥੇ ਸਟੇਜ ਤੇ ਬੋਲਣਾ ਨਹੀਂ ਚਾਹੀਦਾ, ਮੇਰੇ ਕੋਲ ਜਾਂਦੇ ਰਹੇ ਸਾਰੇ ਹੀ, ਚੀਕਾਂ ਮਾਰਦੇ ਹੁੰਦੇ ਸੀ ਕਿ ਕਾਂਗਰਸ ਦੇ ਲੀਡਰ ਜਿਹੜੇ ਨੇ, ਮਜੀਰ ਨੇ, ਉਹ ਉਧਰ ਅਕਾਲੀ MLA ਦੀ ਮਦਦ ਕਰਦੇ ਆ, ਰੰਧਾਵਾ ਸਾਹਿਬ ਕਿੱਥੇ ਜਾਈਏ? ਮੈਂ ਆਪਣੇ ਮਹਿਕਮੇ 'ਚ ਤੁਹਾਡੀ ਕਿਤੇ ਪਿੱਠ ਨਹੀਂ ਸੀ ਲੱਗਣ ਦਿੱਤੀ ਤੇ ਬਾਕੀਆਂ ਦਾ ਮੈਨੂੰ ਪਤਾ ਨਹੀਂ ਸੀ ਇੱਥੇ ਕੀ ਹੁੰਦਾ ਰਿਹਾ। ਅੱਜ ਮੌਕਾ ਆ ਗਿਆ। ਇੰਨੀ ਗਰਮੀ 'ਚ, ਇੰਨੇ ਪਸੀਨੇ 'ਚ ਬੈਠੇ ਹੋ। ਅੱਜ ਜਿਹੜਾ ਤੁਹਾਡੇ ਪਸੀਨੇ ਕਾਂਗਰਸੀਆਂ ਦੇ, ਮੈਨੂੰ ਯਾਦ ਆ ਅੱਜ ਵੀ ਪ੍ਰਧਾਨ ਕੱਥੂ ਨੰਗਲ ਸਾਹਿਬ ਚੇਅਰਮੈਨ ਹੁੰਦੇ ਸੀ ਤੁਹਾਡੇ, ਕੀ ਇਹ ਕਹਿੰਦਾ ਨਾ ਕਿ ਮੇਰੇ ਪੜਦਾਦਾ ਮੇਰਾ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ। ਉਸ ਵੇਲੇ ਪ੍ਰਧਾਨ ਇਸ ਕਰਕੇ ਬਣਿਆ ਕਿ ਇਹਦਾ ਦਾਦਾ ਅੰਗਰੇਜ਼ਾਂ ਦਾ ਟਾਊਟ ਹੁੰਦਾ ਸੀ। ਉਦੋਂ ਉਹਨਾਂ ਨੂੰ ਸਰਦਾਰ ਦੀਆਂ ਉਪਾਧੀਆਂ ਦਿੱਤੀਆਂ ਜਾਂਦੀਆਂ ਸੀ ਜਿਹੜੇ ਅੰਗਰੇਜ਼ਾਂ ਦੇ ਟਾਊਟ ਹੁੰਦੇ ਸੀ। ਤੇ ਕੁਰਬਾਨੀਆਂ ਕਰਨ ਵਾਲੇ ਉਹ ਮੇਰੇ ਧਾਰੋਵਾਲੀ ਤੋਂ ਸਰਦਾਰ ਲਛਮਣ ਸਿੰਘ ਧਾਰੋਵਾਲੀ ਜਾ ਕੇ ਜਿੰਦਾ ਜੰਡ ਨਾਲ ਪੁਣ ਕੇ ਸਾੜ ਦਿੱਤਾ। ਤੇ ਪ੍ਰਧਾਨ ਕੌਣ ਬਣਿਆ? ਇਹਦਾ ਦਾਦਾ ਕਿ ਪੜਦਾਦਾ ਬਣ ਗਿਆ। ਆਪਾਂ ਫੇਰ ਇਹ ਗੁਰਦੁਆਰੇ ਵੀ ਬਚਾਉਣੇ ਨੇ। ਆ ਬਾਬਾ ਬੁੱਢਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠੇ ਆ, ਜਨਮ ਸਥਾਨ ਤੇ ਬੈਠੇ ਆ। ਸਾਨੂੰ ਸਾਰਿਆਂ ਨੂੰ ਲੜ ਫੇਰ ਦੁਬਾਰਾ, ਜਿਵੇਂ ਨਨਕਾਣਾ ਸਾਹਿਬ ਚ ਚੱਲਿਆ ਸੀ ਜਥਾ, ਤੇ ਹੁਣ ਫੇਰ ਸਾਨੂੰ ਗੁਰਦੁਆਰੇ ਵੀ ਆਜ਼ਾਦ ਕਰਾਉਣੇ ਪੈਣੇ ਆ। ਸੋ ਸੱਚਰ ਸਾਹਿਬ, ਤੁਸੀਂ ਅੰਦਰ ਪੰਡਾਲ ਲਾਉਣ ਦੀ ਵੈਸੇ ਗੱਲ ਨਹੀਂ ਸੀ, ਬੰਦੇ ਤੁਹਾਡੇ ਪੰਡਾਲ ਨਾਲੋਂ ਦੂਣੇ ਬਾਹਰ ਬੈਠੇ ਨੇ, ਗਰਮੀ ਵੀ ਬੜੀ ਆ, ਸੋ ਤਗੜੇ ਹੋਵੋ। ਕੱਥੂ ਨੰਗਲ ਸਾਹਿਬ ਤੁਹਾਡੇ ਨਾਲ ਨੇ, ਇੰਨੀ ਗਰਮੀ 'ਚ ਵੀ ਬੈਠੇ ਨੇ, ਪਿੰਡ ਪਿੰਡ ਜਾਣ ਨੂੰ ਵੀ ਤਿਆਰ ਨੇ। ਆਪਾਂ ਕਾਂਗਰਸ ਦਾ ਝੰਡਾ, ਰਾਹੁਲ ਗਾਂਧੀ ਦੀ ਸੋਚ, ਸੰਵਿਧਾਨ ਬਚਾਉਣ ਦੀ ਗੱਲ, ਆਪਣਾ ਪੰਜਾਬ ਬਚਾਉਣ ਦੀ ਗੱਲ ਇਹ ਲੈ ਕੇ ਚੱਲਣੀ ਆ ਔਰ ਇਸ ਹਲਕੇ ਤੋਂ ਪਹਿਲਾਂ ਲੈ ਕੇ ਚੱਲਣੀ ਆ। ਸੋ ਮੈਂ ਇੱਕ ਬੇਨਤੀ ਕਰਦਾ ਕਿ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ ਨੂੰ ਇਸ ਹਲਕੇ ਵੱਲ ਸਾਰੇ ਧਿਆਨ ਦਿਓ। ਇਹਦੇ 'ਚ ਇਹ ਨਾ ਵੇਖੋ ਕਿ ਅਸੀਂ ਕਿਹਦਾ ਕੰਮ ਕਰਨਾ ਸੀ। ਕੰਮ ਕਰਨਾ ਜਿਹੜਾ ਕਾਂਗਰਸੀ ਆ ਉਹਦਾ ਕੰਮ ਕਰਨਾ, ਜਿਹੜਾ ਕਾਂਗਰਸੀ ਨਹੀਂ ਉਹਦਾ ਬਿਲਕੁਲ ਨਹੀਂ ਕਰਨਾ। ਕਾਂਗਰਸ ਤਾਂ ਬਚੇਗੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।